ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਸਤਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਅੱਜ ਸਾਰੀ ਸੰਗਤ ਇੱਥੇ ਇਕੱਤਰ ਹੋਈ ਹੈ ਮੇਰਾ ਨੌਜਵਾਨੀ ਨਾਲ ਵਧ ਰابطਾ ਹੈ ਮੈਂ ਨੌਜਵਾਨਾਂ ਤੋਂ ਗੱਲ ਸ਼ੁਰੂ ਕਰਨੀ ਹੈ ਬਾਬਾ ਜੀ ਨੇ ਮੈਨੂੰ ਦੱਸਿਆ ਵੀ ਅੱਜ ਇੱਥੇ ਅਮਰਤ ਸੰਚਾਰ ਹੋਇਆ ਦੇਖੋ ਜਦੋਂ ਮੈਂ ਪੰਜਾਬ ਆਇਆ ਉਸ ਮੌਕੇ ਤੇ ਜਦੋਂ ਮੈਂ 에어ਪੋਰਟ ਤੇ ਉਤਰਿਆ ਇਹ ਗੱਲ ਮੈਂ ਅੱਗੇ ਛੱਤਾਂ ਜੀ ਨਹੀਂ ਕੀਤੀ ਕਦੇ ਵੀ ਮੈਂ 에어ਪੋਰਟ ਤੇ ਉਤਰਿਆ ਤੇ ਉਹਨਾਂ ਨੇ ਤਕਰੀਬਨ ਹਰ 에ਜੰਸੀ ਜਿਹੜੀ ਹੈ ਇੱਥੋਂ ਦੀ ਰਾ ਆਈਬੀ ਐਨਆਈਏ ਵਾਲੇ ਪਹੁੰਚੇ ਸੀ ਉੱਥੇ ਉਹਨਾਂ ਨੇ ਮੈਨੂੰ ਵਾਪਸ ਉਤਰਦੇ ਨੂੰ ਕਿਹਾ ਵੀ ਪਾਸੇ ਆਜੋ ਤੁਹਾਡੇ ਨਾਲ ਕੋਈ ਗੱਲਬਾਤ ਕਰਨੀ ਹੈ ਉਸ ਮੌਕੇ ਜਦੋਂ ਮੈਂ ਪੰਜਾਬ ਆਇਆ ਸੀ ਮੇਰੇ ਮਨ 'ਚ ਕੋਈ ਖਿਆਲ ਨਹੀਂ ਸੀ ਵੀ ਕਰਨਾ ਕੀ ਹੈ ਪੰਜਾਬ ਚ ਆ ਕੇ ਇਦਾਂ ਦਾ ਕੋਈ ਪਲਾਨ ਨਹੀਂ ਸੀ ਬਣਿਆ ਵੀ ਅਸੀਂ ਪੰਜਾਬ ਚ ਆ ਗਏ ਆ ਤੇ ਹੁਣ ਆਹ ਕਰ ਦੇਣਾ ਇੰਨਾ ਜ਼ਰੂਰ ਸੀ ਵੀ ਕੁਝ ਨਾ ਕੁਝ ਸਤਿਗੁਰ ਕਰਾਉਣਗੇ ਕੋਈ ਸੇਵਾ ਸਤਿਗੁਰ ਲੈਣਗੇ ਕਿਉਂਕਿ ਜੇ ਸਤਿਗੁਰ ਨੇ ਉਥੋਂ ਬੁਲਾਇਆ ਤੇ ਕਿਸੇ ਮਕਸਦ ਵਾਸਤੇ ਜ਼ਰੂਰ ਬੁਲਾਇਆ ਹੋ ਸੋ ਜਦੋਂ ਉਹਨਾਂ ਮੈਨੂੰ ਬਿਠਾਇਆ ਤੇ ਮੈਨੂੰ ਕਹਿੰਦੇ ਵੀ ਤੁਸੀਂ ਪੰਜਾਬ ਚ ਆਏ ਜੋ ਕੀ ਕਰਨਾ ਹੈ ਤੇ ਮੈਂ ਕਿਹਾ ਵੀ ਪੰਜਾਬ ਸਾਡੀ ਧਰਤੀ ਹੈ ਮੈਂ ਕਿਸੇ ਹੋਰ ਮੁਲਕ ਜਾਵਾਂ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਕੀ ਕਰਨਾ ਆਇਆ ਮੈਂ ਆਪਣੀ ਧਰਤੀ ਤੇ ਆਇਆ ਕਿਹੋ ਜਿਹਾ ਸਵਾਲ ਹੋਇਆ ਨੇ ਕਹਿੰਦੇ ਤੁਸੀਂ ਕਰਨਾ ਕੀ ਇੱਥੇ ਆ ਕੇ ਘਰ ਤੇ ਤੁਸੀਂ ਆਏ ਜੋ ਘਰ ਰੋ ਜੀ ਸਦਕੇ ਮੈਂ ਕਿਹਾ ਅਸੀਂ ਆਪ ਅਮਰਤ ਛਕਣਾ ਤੇ ਕੋਸ਼ਿਸ਼ ਕਰਾਂਗੇ ਜੇ ਨੌਜਵਾਨ ਸਾਡੇ ਆਖੇ ਲੱਗ ਜਾਣ ਉਹਨਾਂ ਅੱਗੇ ਤਰਲਾ ਮਿਹਨਤ ਕਰਾਂਗੇ ਤੇ ਉਹਨਾਂ ਨੂੰ ਵੀ ਅਮਰਤ ਛਕਾ ਦੇਵਾਂਗੇ ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜਾਂਗੇ ਉਹ ਗੱਲ ਸਹਿਸਭਾਏ ਕੀਤੀ ਸੀ ਔਰ ਜਿਵੇਂ ਕਹਿੰਦੇ ਨਾ ਕਿਸੇ ਮੌਕੇ ਪਰਮੇਸ਼ਰ ਨੀਵੇਂ ਆ ਕੇ ਸੁਣਦਾ ਉਸ ਮੌਕੇ ਦੀ ਕੀਤੀ ਗੱਲ ਅੱਜ ਉਹ ਵੀ ਨਹੀਂ ਕਹਿ ਸਕਦੇ ਵੀ ਮੈਂ ਕੋਈ ਹੋਰ ਗੱਲ ਕੀਤੀ ਸੀ ਤੇ ਹੋਰ ਕਰ ਰਿਹਾ ਜੋ ਉਥੇ ਕਿਹਾ ਸੀ ਉਹੋ ਹੀ ਅੱਜ ਕਰ ਰਹੇ ਆ ਜਦੋਂ 25 ਸਤੰਬਰ ਨੂੰ ਅਮਰਤ ਛਕਣ ਦੀ ਗੱਲ ਹੋਈ ਤੇ ਅਸੀਂ ਸੋਚਿਆ ਵੀ ਜਦਾਂ ਸੰਗਤਾਂ ਦੇ ਇਕੱਠ 'ਚ ਨੌਜਵਾਨਾਂ ਨੂੰ ਪ੍ਰੇਰਿਤ ਕਰਨੀ ਹੈ ਕਿਹਾ ਪਹਿਲੀ ਵਾਰ ਵੀ ਨੌਜਵਾਨੋ ਗੁਰੂ ਕੇ ਜਹਾਜੇ ਚੜਨਾ ਹੈ ਮੈਂ ਚੜਨਾ ਹੈ ਤੁਸੀਂ ਮੇਰੇ ਨਾਲ ਆ ਜਾਓ ਆਪਾਂ ਸਾਥ ਇੱਕ ਦੂਜੇ ਦੇ ਭਰਾ ਬਣ ਜੀਏ ਇੱਕ ਦੂਜੇ ਦੇ ਭਰਾ ਭੈਣਾ ਬਣ ਜੀਏ ਭੈਣਾ ਨੂੰ ਵੀ ਬੇਨਤੀ ਕੀਤੀ ਉਹ ਹੌਲੀ ਹੌਲੀ ਵੱਖ-ਵੱਖ ਸਟੇਜਾਂ ਤੋਂ ਕੀਤੀ ਬੇਨਤੀ ਇੱਕ ਮਹੱਮ ਬਣ ਗਈ ਤੇ 25 ਤਰੀਕ ਨੂੰ ਆਨੰਦਪੁਰ ਸਾਹਿਬ ਵਿਖੇ ਹਜ਼ਾਰਾਂ ਦੀ ਸੰਗਤ ਨੇ ਅਮਰਤ ਛਕਿਆ ਫਿਰ ਜਦੋਂ ਹਜ਼ਾਰਾਂ ਨੌਜਵਾਨਾਂ ਨੇ ਅਮਰਤ ਛਕਿਆ ਤੇ ਮੇਰੇ ਮਨ 'ਚ ਉਹ ਗੱਲ ਦਾ ਖਿਆਲ ਆਇਆ ਵੀ ਇੱਕ ਮੌਕੇ ਸਤਿਗੁਰ ਨੇ ਇਹ ਬਚਨ ਕਰਵਾਏ ਸਨ ਵੀ ਆਪ ਅਮਰਤ ਛਕਾਂਗੇ ਤੇ ਹੋਰਾਂ ਨੂੰ ਛਕਾਵਾਂਗੇ ਨਹੀਂ ਤੇ ਇੰਨੀ ਸਾਡੀ ਔਕਾਤ ਕਿੱਥੇ ਆਪ ਅਮਰਤ ਛਕਿਆ ਜਾਵੇ ਇੰਨਾ ਹੀ ਬਸ ਹੁੰਦਾ ਆਪ ਰਹਿਤ ਦੇ ਵਿੱਚ ਪੱਕੇ ਹੋ ਜਾਈਏ ਜਾਂ ਕੋਸ਼ਿਸ਼ ਕਰਦੇ ਰਹੀਏ ਤਾਂ ਅਮਰ ਇੰਨਾ ਹੀ ਬਹੁਤ ਹੈ ਪਰ ਸਤਿਗੁਰ ਨੇ ਸੇਵਾ ਲਈ ਕਿਰਪਾ ਕਰਕੇ ਨੌਜਵਾਨ ਨੂੰ ਇਹ ਗੱਲ ਮੈਂ ਜ਼ਿਕਰ ਤਾਂ ਕੀਤਾ ਹੈ ਇਸ ਇਲਾਕੇ 'ਚ ਜਦੋਂ ਮੈਂ ਆਇਆ ਇੱਥੇ ਹਰ ਬੰਦੇ ਦੇ ਮੂੰਹੋਂ ਮੈਨੂੰ ਇਹ ਗੱਲ ਸੁਣਨ ਨੂੰ ਮਿਲੀ ਹੈ ਵੀ ਨੌਜਵਾਨ ਇੱਥੇ ਸਿੱਖੀ ਨਾਲ ਪ੍ਰੇਮ ਬੜਾ ਕਰਦੇ ਆ ਪਰ ਅਮਰਤ ਛਕਣ ਤੋਂ ਭੱਜਦੇ ਅਮਰਤ ਨਹੀਂ ਛਕਣਾ ਚਾਹੁੰਦੇ ਅਜੇ ਇੱਥੇ ਵੀ ਅਮਰ ਸੰਚਾਰ ਹੋਇਆ ਉਹ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਅਮਰਤ ਛਕਿਆ ਜਿਹੜੇ ਗੁਰੂ ਕੇ ਜਹਾਜੇ ਚੜ ਗਏ ਜਿਨ੍ਹਾਂ ਸਤਗੁਰ ਦੇ ਚਰਨਾਂ 'ਚ ਸੀਸ ਭੇਟ ਕਰ ਦਿੱਤਾ ਉਹ ਵਧਾਈ ਦੇ ਪਾਤਰ ਨੇ ਪਰ ਜਿਹੜੇ ਅਜੇ ਵੀ ਸੋਚਾਂ 'ਚ ਨੇ ਵੀ ਅਸੀਂ ਜੀਵਨ ਨਾਲ ਕਰਨਾ ਕੀ ਹੈ ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਖੰਡੇ ਬਾਟੇ ਦੀ ਪੌੜ ਛਗਣ ਤੋਂ ਬਿਨਾ ਸਾਡੇ ਸਾਰੇ ਕਾਰਜ ਵਿਅਰਥ ਹੈ ਵਿਅਰਥ ਦਾ ਅਰਥ ਹੁੰਦਾ ਵੀ ਜਿੱਥੇ ਮਿਹਨਤ ਵੀ ਕਰੀਏ ਤੇ ਕੋਈ ਫਲ ਨਾ ਪ੍ਰਾਪਤ ਹੋਵੇ ਅਸੀਂ 100 ਵਾਰੀ ਆਖੀ ਜਾਈਏ ਵੀ ਦੇਖੋ ਜੀ ਸਾਡਾ ਅਸੀਂ ਬੜੇ ਚੰਗੇ ਆ ਸਾਡਾ ਮਨ ਬੜਾ ਨਿਰਮਲ ਹੈ ਸਾਡੇ ਮਨ ਦੇ ਵਿੱਚ ਵਕਾਰ ਨਹੀਂ ਤੇ ਸਾਨੂੰ ਕੀ ਲੋੜ ਹੈ ਅਮਰ ਛਗਣ ਦੀ ਹੁਣ ਇਹ ਸਵਾਲ ਕੋ ਕਲਗੀਾਂ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਪੁੱਛੇ ਮਨੁੱਖ ਜਿਹੜਾ ਉਹ ਹਮੇਸ਼ਾ ਵਕਾਰਾਂ ਦੇ ਪ੍ਰਭਾਵ 'ਚ ਰਹਿੰਦਾ ਹੈ ਜਿਹੜੇ ਸਾਧੂ ਬਿਰਤੀ ਦੇ ਨੇ ਉਹ ਵਕਾਰਾਂ ਨੂੰ ਸਾਧ ਲੈਂਦੇ ਨੇ ਮਾਰ ਨਹੀਂ ਸਕਦੇ ਕੇਵਲ ਗੁਰੂ ਵਕਾਰਾਂ ਤੋਂ ਮੁਕਤ ਹੈ ਭੁੱਲਣ ਅੰਦਰ ਸਭ ਕੋ ਅਪੁੱਲ ਗੁਰੂ ਕਰਤਾ ਗੁਰੂ ਭੁੱਲਣ ਭੁੱਲ ਨਹੀਂ ਕਰਦਾ ਪਰ ਗੁਰੂ ਸਾਧਗੁਰ ਸੱਚੇ ਪਾਤਸ਼ਾਹ ਜਿਹੜਾ ਅਕਾਲ ਪੁਰਖ ਹੈ ਜਿਹੜਾ ਅਕਾਲ ਦਾ ਰੂਪ ਹੈ ਜਿਨੇ ਸ੍ਰਿਸ਼ਟੀ ਸਾਜੀ ਹੈ ਜੇ ਸਤਗੁਰ ਸੱਚੇ ਪਾਤਸ਼ਾਹ ਨੇ ਖਾਲਸੇ ਪੰਥ ਦੀ ਸਿਰਜਣਾ ਕੀਤੀ ਜੇ ਸਤਗੁਰ ਸੱਚੇ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਤੇ ਪੰਜ ਸਿਰ ਮੰਗੇ ਘੱਟ ਚ ਖੜਕੇ ਵੀ ਮੈਨੂੰ ਸਿਰ ਚਾਹੀਦਾ ਇੱਕ ਵਾਰੀ ਵਾਰੀ ਪੰਜ ਸਿੰਘ ਉੱਠੇ ਉਹਨਾਂ ਨੂੰ ਪੰਜ ਪਿਆਰੇ ਸਾਜਿਆ ਉਹਨਾਂ ਦੇ ਸੀਸ ਧੜ ਨਾਲੋਂ ਜੁਦਾ ਕੀਤੇ ਕਈ ਇਥੇ ਤਰਕ ਕਰਦੇ ਨੇ ਵੀ ਬੱਕਰੇ ਵੜ ਦਿੱਤੇ ਹੋਣੇ ਆ ਜੀ ਉਹ ਕਰਦੇ ਤਾਂ ਦੇਖੋ ਗੁਰੂ ਤੇ ਇੰਨਾ ਅਡੋਲ ਨਿਸ਼ਚਾ ਰੱਖਣਾ ਹੈ ਕਿ ਗੁਰੂ ਸਿਰ ਵੱਢ ਵੀ ਸਕਦਾ ਜੋੜ ਵੀ ਸਕਦਾ ਗੁਰੂ ਪਰਮੇਸ਼ਰ ਹੈ ਗੁਰੂ ਕੋ ਸਾਡੇ ਵਰਗਾ ਨਹੀਂ ਵੀ ਜਿਹਦੀ ਕੋਈ ਸੀਮਤਾਈ ਹੋਵੇ ਵੀ ਗੁਰੂ ਆਹ ਕਰ ਸਕਦਾ ਆ ਨਹੀਂ ਕਰ ਸਕਦਾ ਸਤ ਗੁਰੂ ਪਰਮੇਸ਼ਰ ਰੂਪ ਹੈ ਸਿਰ ਵੱਢੇ ਫਿਰ ਅੰਮ੍ਰਿਤ ਦੇ ਛਿੱਟੇ ਅੱਖਾਂ ਚ ਪਾਏ ਤੇ ਨੇਤਰਾਂ ਦੀ ਜੋਤ ਵਾਪਸ ਆ ਗਈ ਮੂੰਹ ਚ ਛਿੱਟੇ ਪਾਏ ਤੇ ਸੁਵਾਸ ਵਾਪਸ ਆ ਗਏ ਚੂਲੇ ਪਾਏ ਤੇ ਤੇ ਸਿਰ ਚ ਛਿੱਟੇ ਪਾਏ ਤੇ ਜਿਹੜੀ ਬੁੱਧ ਸੋਧਿਆ ਉਹ ਵਾਪਸ ਆ ਗਿਆ ਸਤਗੁਰ ਨੇ ਅੰਮ੍ਰਿਤ ਪਿਆ ਕੇ ਮ੍ਰਿਤ ਤੋਂ ਜਿਉਂਦੇ ਕਰ ਦਿੱਤਾ ਮੁਰਦਿਆਂ ਤੋਂ ਜਿਉਂਦੇ ਕਰ ਦਿੱਤਾ ਹੁਣ ਇਸ ਤੋਂ ਅੱਗੇ ਜਿਹੜੀ ਕਲਾ ਵਾਪਰਦੀ ਹੈ ਖਾਲਸਾ ਜੀ ਉਹ ਧਿਆਨ ਨਾਲ ਸੋੜਨ ਵਾਲੀ ਹੈ ਸਤਗੁਰ ਸੱਚੇ ਪਾਤਸ਼ਾਹ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਦਿੱਤਾ ਪੰਜ ਪਿਆਰੇ ਤਿਆਰਬਰ ਤਿਆਰ ਹੋ ਗਏ ਤੇ ਸਤਗੁਰ ਸੱਚੇ ਪਾਸ਼ਾ ਜੀ ਆਪ ਇੱਕ ਗੋਡੇ ਤੇ ਹੋ ਕੇ ਪਰਮੇਸ਼ਰ ਰੂਪ ਨੇ ਸਤਗੁਰੂ ਜਿੰਨਾ ਅੱਗੇ ਸੀ ਸਾਰੇ ਝੁਕਦੇ ਆ ਜਿੰਨਾ ਅੱਗੇ ਅਸੀਂ ਸਾਰੇ ਹੀ ਸੀਸ ਨਮਾਉਣੇ ਆ ਉਸ ਸਤਿਗੁਰ ਸੱਚੇ ਪਾਤਸ਼ਾਹ ਨੇ ਆਪ ਨੀਵੇਂ ਹੋ ਕੇ ਪੰਜ ਪਿਆਰਿਆਂ ਕੇ ਹੱਥ ਅੱਡ ਕੇ ਫਰਿਆਦੀ ਰੂਪ ਤੇ ਵਿੱਚ ਇਹ ਆਖਿਆ ਖਾਲਸਾ ਜੀ ਮੈਨੂੰ ਵੀ ਖੰਡੇ ਬਾਟੇ ਦੀ ਪੌਲ ਛਕਾ ਦਿਓ ਮੈਨੂੰ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ ਸਤਗੁਰ ਨੇ ਇਹ ਫਰਿਆਦ ਕੀਤੀ ਕਿ ਮੈਨੂੰ ਵੀ ਅੰਮ੍ਰਿਤ ਛਕਾ ਦਿਓ ਤੇ ਪੰਜ ਪਿਆਰਿਆਂ ਨੇ ਬਚਨ ਕੀਤਾ ਸਤਗੁਰ ਸੱਚੇ ਪਾਤਸ਼ਾਹ ਜੀਓ ਤੁਸੀਂ ਸੀਸ ਮੰਗੇ ਸੀ ਅਸਾਂ ਸੀਸ ਦਿੱਤੇ ਤੁਹਾਡੀ ਖੇਡ ਸੀ ਤੁਸੀਂ ਸਿਰ ਮੰਗ ਲਿਆ ਸੀ ਦੇ ਤੇ ਜੇ ਤੁਸੀਂ ਮਾਰ ਕੇ ਛੱਡ ਦਿੰਦੇ ਜਿਉਂਦੇ ਨਾ ਕਰਦੇ ਅਸੀਂ ਸਵਾਲ ਕਰਨਾ ਸੀ ਨਹੀਂ ਸੀ ਕਰਨਾ ਸੋ ਅਸਾਂ ਤੇ ਸੀਸ ਦੇ ਕੇ ਖੰਡੇ ਬਾਟੇ ਦੀ ਪੌਲ ਪ੍ਰਾਪਤ ਕੀਤੀ ਹੈ ਤੁਸੀਂ ਦੱਸੋ ਵੀ ਇਹਦੇ ਬਦਲੇ ਕੀ ਦਿਓਗੇ 사ਤਗੁਰ ਸੱਚੇ ਪਾਤਸ਼ਾਹ ਨੇ ਬਚਨ ਕੀਤਾ ਖਾਲਸਾ ਜੀ ਮੈਨੂੰ ਇਸ ਗੱਲ ਦਾ ਪਤਾ ਹੈ 사ਤਗੁਰ ਨੇ ਆਖਿਆ ਮੈਨੂੰ ਇਸ ਗੱਲ ਦਾ ਪਤਾ ਹੈ ਇਹ ਦਾਤ ਇੰਨੀ ਮਹਿੰਗੀ ਹੈ ਸੰਸਾਰ ਦੇ ਵਿੱਚ ਕੋਈ ਐਸੀ ਵਸਤੂ ਨਹੀਂ ਕੋਈ ਐਸੀ ਸ਼ੈ ਨਹੀਂ ਜਿਹੜੀ ਮੈਂ ਵਾਰ ਸਕਾਂ ਜਿਹਦਾ ਮੈਂ ਸੌਦਾ ਕਰ ਸਕਾਂ ਪਰ ਮੈਂ ਇੱਕ ਵਾਅਦਾ ਖਾਲਸੇ ਨਾਲ ਅੱਜ ਕਰਦਾ ਹਾਂ 사ਤਗੁਰ ਨੇ ਆਖਿਆ ਤੁਸੀਂ ਸਿਰ ਦਿੱਤੇ ਹੈ ਸਮਾ ਬਣੇਗਾ ਅਸੀਂ ਸਾਰਾ ਕੁਝ ਹੀ ਵਾਰ ਦਿਆਂਗੇ ਕੁਝ ਵੀ ਕੋਲ ਨਹੀਂ ਰੱਖਦੇ ਦੇ ਖਾਲਸਾ ਜੀ ਸਮਾ ਬਣਿਆ ਵੱਡੇ ਸਹਿਬਜ਼ਾਦਿਆਂ ਨੂੰ ਬਾਬਾ ਅਜੀਤ ਸਿੰਘ ਜੀ ਨੂੰ ਜੰਗ ਦੇ ਮੈਦਾਨ ਚ ਤੋਰਿਆ ਜੰਗ ਦੇ ਮੈਦਾਨ ਚ ਗਏ ਨੇ ਸਿੰਘਾਂ ਦੇ ਨਾਲ ਢੈਂਟਿਆਂ ਬੱਧੀ ਯੁੱਧ ਹੋਇਆ ਲੜਦਿਆਂ ਸ਼ਹੀਦੀ ਪਾਈ ਹੈ ਸ਼ਹੀਦੀ ਪਾ ਕੇ ਬਾਬਾ ਅਜੀਤ ਸਿੰਘ ਜੀ ਜਦੋਂ ਜ਼ਮੀਨ ਤੇ ਡਿੱਗੇ ਐ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਬਾਸ਼ਾ ਨੇ ਇੰਨੀ ਉੱਚੀ ਝਕਾਰਾ ਛੱਡਿਆ ਪੇ ਖਲਕਤ ਕੰਬ ਗਈ ਫੇਰ ਇੱਥੇ ਇੰਤਿਹਾਰ ਖਾਲਸੇ ਨੇ ਵਾਅਦਾ ਕੀਤਾ ਸੀ ਵੀ ਸਭ ਕੁਝ ਵਾਰ ਦਿਆਂ ਤੇ ਸਤਿਗੁਰ ਸੱਚੇ ਬਾਸ਼ਾ ਨੇ ਵੱਡਾ ਪੁੱਤਰ ਵਾਰ ਦਿੱਤਾ ਤੇ ਅਸੀਂ ਸਵਾਲ ਥੋੜੀ ਕਰਨਾ ਸੀ ਵੀ ਗੁਰੂ ਜੀਓ ਵੀ ਹੋਰ ਅਜੇ ਕਰਜ਼ਾ ਬਾਕੀ ਆ ਦੁਜੇ ਵੀ ਵਾਰ ਦਿਓ ਇਦਾਂ ਤੇ ਨਹੀਂ ਸੀ ਕਹਿਣਾ ਅਸੀਂ ਸਾਡੇ ਵੱਲੋਂ ਤੇ ਕਰਜ਼ਾ ਜੀ ਉੱਥੇ ਹੀ ਲੱਤ ਗਿਆ ਪਰ 사ਤਗੁਰ ਨੇ ਖੰਡੇ ਬਾਟੇ ਦੀ ਪੌਲ ਦੀ ਕੀਮਤ ਇੰਨੀ ਵੱਡੀ ਰੱਖੀ ਐ ਬਾਬਾ ਜੁਝਾਰ ਸਿੰਘ ਆਏ ਉਹਨਾਂ ਆਖਿਆ 사ਤਗੁਰ ਸੱਚੇ ਪਾਤਸ਼ਾਹ ਜੀਓ ਜਿੱਥੇ ਵੱਡਾ ਭਰਾ ਗਿਆ ਆ ਸਾਡਾ ਮਨ ਉਥੇ ਜਾਣ ਨੂੰ ਲੋਚਦਾ ਹੈ ਕਿਰਪਾ ਕਰੋ ਸਾਨੂੰ ਵੀ ਸ਼ਹੀਦੀ ਦੀ ਦਾਤ ਬਖਸ਼ ਦਿਓ ਜਦੋਂ 사ਤਗੁਰ ਸੱਚੇ ਪਾਤਸ਼ਾਹ ਨੇ ਬਾਬਾ ਜੁਝਾਰ ਸਿੰਘ ਨੂੰ ਤਿਆਰ ਕੀਤਾ ਤਿਆਰ ਬਰ ਤਿਆਰ ਹੋ ਕੇ ਤੁਰ ਲੱਗੇ ਤੇ ਸਿੰਘਾਂ ਨੇ ਤਰਲਾ ਪਾਇਆ ਕਿ 사ਤਗੁਰ ਸੱਚੇ ਪਾਤਸ਼ਾਹ ਜੀਓ ਇਹ ਪਾਪ ਨਾ ਕੋਣ ਦਿਓ ਇਹੜੇ ਇਹੜੇ ਸੂਰਮੇ ਸਿੰਘ ਅਸੀਂ ਹੈਗੇ ਆਂ ਤੇ ਲੋਕ ਆਖਣਗੇ ਇਹਨਾਂ ਦੇ ਹੁੰਦਿਆਂ ਇਹ ਨੌਜਵਾਨ ਬਾਬਾ ਜੁਝਾਰ ਸਿੰਘ ਜਿਹਦੇ ਅਜੇ ਮੁੱਛ ਨਹੀਂ ਫੁੱਟੀ ਇਹਨੂੰ ਜੰਗ ਚ ਜਾਣਾ ਪਿਆ ਲੋਕ ਸਾਨੂੰ ਮਿਹੜੇ ਮਾਰਨਗੇ ਸਤਗੁਰ ਸੱਚੇ ਪਾਤਸ਼ਾਹ ਨੇ ਕਿਹਾ ਇਹ ਸਾਡਾ ਹੁਕਮ ਹੈ ਸਾਡੇ ਹੁਕਮ ਦੀ ਕੋਈ ਅਧੂਲੀ ਨਹੀਂ ਕਰ ਸਕਦਾ ਬਾਬਾ ਜੁਝਾਰ ਸਿੰਘ ਜੰਗ ਦੇ ਮੈਦਾਨ ਚ ਗਏ ਐ ਜੰਗ ਦੇ ਮੈਦਾਨ ਚ ਜਾ ਕੇ ਬਾਬਾ ਜੁਝਾਰ ਸਿੰਘ ਨੇ ਲੜਦਿਆਂ ਸ਼ਹੀਦੀ ਪਾਈ ਹੁਣ ਤੁਸੀਂ ਇਹ ਵੇਖੋ ਪਹਿਲਾਂ ਸਤਗੁਰ ਨੇ ਜਕਾਰਾ ਛੱਡਿਆ ਸੀ ਉਦੋਂ ਖਲਕਤ ਹਰਾਨ ਹੋ ਗਈ ਵੀ ਇੱਕ ਪਿਓ ਆਪਣੇ ਪੁੱਤਰ ਦੀ ਸ਼ਹੀਦੀ ਤੇ ਜਕਾਰਾ ਛੱਡਦਾ ਜਦੋਂ ਦੂਜਾ ਪੁੱਤਰ ਸ਼ਹੀਦ ਹੋਇਆ ਤੇ ਸਤਗੁਰ ਸੱਚੇ ਪਾਤਸ਼ਾਹ ਨੇ ਪਹਿਲੇ ਨਾਲੋਂ ਵੀ ਉੱਚੀ ਜਕਾਰਾ ਛੱਡਿਆ ਤੇ ਉੱਚੀ ਜਕਾਰਾ ਛੱਡ ਕੇ ਆਖਿਆ ਵੀ ਇਹ ਜਿਹੜਾ ਸਤਗੁਰ ਸੱਚੇ ਪਾਤਸ਼ਾਹ ਦਾ ਬਚਨ ਸੀ ਨਾ ਪਿਓ ਪਿਆਲਾ ਪਰਮਕਾ ਸੁਮਨ ਭਏ ਅਸਵਾਰ ਆਜ ਖਾਲਸਾ ਖਾਸ ਭਿਓ ਸਤਗੁਰ ਕੇ ਦਰਬਾਰ ਸਤਗੁਰ ਸੱਚੇ ਪਾਤਸ਼ਾਹ ਕਹਿੰਦੇ ਅੱਜ ਮੇਰੇ ਅਜੀਤ ਸਿੰਘ ਨੇ ਮੇਰੇ ਜੁਝਾਰ ਸਿੰਘ ਨੇ ਪ੍ਰੇਮ ਦਾ ਪਿਆਲਾ ਪੀਤਾ ਪ੍ਰੇਮ ਦਾ ਪਿਆਲਾ ਪੀ ਕੇ ਅੱਜ ਖਾਲਸਾ ਜਿਹੜਾ ਹੈ ਉਹ ਕਾਲਪੁਰਖ ਦੇ ਦਰਬਾਰ ਦੇ ਵਿੱਚ ਹੋਰ ਉੱਚਾ ਹੋ ਗਿਆ ਇਸ ਤੋਂ ਚਾਣ ਕੋਈ ਨਹੀਂ ਦੋ ਪੁੱਤਰ ਵਾਰ ਤੇ ਖੰਡੇ ਬਾਡੇ ਦੀ ਪੌਲ ਦੀ ਕੀਮਤ ਅਜੇ ਵੀ ਪੂਰੀ ਅਦਾ ਨਹੀਂ ਹੋਈ ਸਤਗੁਰ ਸੱਚੇ ਪਾਤਸ਼ਾਹ ਨੇ ਦੋ ਛੋਟੇ ਪੁੱਤਰਾਂ ਦੀ ਜਦੋਂ ਖਬਰ ਲੈਣ ਲਈ ਪ੍ਰੇਮੇ ਨੂੰ ਭੇਜਿਆ ਔਰ ਉਹ ਜਦੋਂ ਉੱਥੇ ਪਹੁੰਚਿਆ ਉਹ ਜਦੋਂ ਉੱਥੇ ਪਹੁੰਚਿਆ ਤੇ ਉਹਨੇ ਜਾ ਕੇ ਜੋ ਤੱਕਿਆ ਸੁਣਿਆ ਉਹਨੂੰ ਇਹ ਸੁਣ ਕੇ ਉਹਦਾ ਮਨ ਇੰਨਾ ਡੋਲ ਗਿਆ ਸਤਿਗੁਰੂ ਕੋਲੋਂ ਵਾਪਸ ਆਇਆ ਵੀ ਛੋਟੇ ਸਾਹਿਬ ਜਾਦੇ ਨਾਲ ਕੀ ਵਾਪਰਿਆ ਉਹ ਜਦੋਂ ਵਾਪਸ ਆਇਆ ਸਤਿਗੁਰ ਸੱਚੇ ਪਾਤਸ਼ਾਹ ਦੇ ਕੋਲ ਉਹਦੇ ਕੋ ਹਲਕ ਚੋਂ ਗੱਲ ਨਾ ਨਿਕਲੇ ਉਹਦੀ ਜ਼ੁਬਾਨ ਚੋਂ ਕੁਝ ਬੋਲਿਆ ਨਾ ਜਾਵੇ ਉਹਨੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਕਿਹਾ ਵੀ ਜੋ ਉੱਥੇ ਵਾਪਰਿਆ ਮੈਂ ਦੱਸ ਨਹੀਂ ਸਕਦਾ ਕਲਗੀਾਂ ਵਾਲੇ ਸਤਿਗੁਰ ਸੱਚੇ ਪਾਸ਼ ਨੇ ਤਰਵਾਸਾ ਦਿੰਦਾ ਕਿਹਾ ਹੁਕਮ ਹੈ ਅੰਦਰ ਸਭ ਕੋ ਬਾਰ ਹਕਮ ਨਾ ਕੋ ਦੋ ਪੁੱਤਰ ਪਹਿਲਾ ਜੰਗ ਚ ਸ਼ਹੀਦ ਕਰਾਏ ਦੋ ਹੋਰ ਸ਼ਹੀਦ ਕਰਾ ਕੇ ਮੇਣਾ ਨਹੀਂ ਮਾਰਿਆ ਖਾਲਸੇ ਨੂੰ ਖਾਲਸੇ ਨੂੰ ਇਹ ਆਖਿਆ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸਦ ਚਾਰ ਚਾਰ ਮੋਏ ਤੋਂ ਕਿਆ ਹੋਆ ਜੀਵਤ ਕਈ ਹੋ ਜਾ ਇਹ ਸਤਗੁਰ ਸੱਚੇ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਦੀ ਇਹ ਕੀਮਤ ਦਸੀ ਹੈ ਤੇ ਇਹ ਨਹੀਂ ਕਿਹਾ ਵੀ ਪੂਰੀ ਤਰ ਗਈ ਆ ਜੇ ਮਹਿਲ ਮਨਾਰੇ ਛੱਡੇ ਮੈਲ ਛੱਡ ਕੇ ਮਖਮਲੀ ਸੇਜਾਂ ਛੱਡ ਕੇ ਸਤਗੁਰ ਨੇ ਕੰਡਿਆਂ ਦੀ ਸੇਜ ਤੇ ਮਿੱਟੀ ਦਾ ਸਹਰਾਣਾ ਲਾਇਆ ਠੰਡ ਚ ਰਾਤਾਂ ਕੱਟੀਆਂ ਤੇ ਇੱਕ ਸਮੇਂ ਵੀ ਕਿਤੇ ਖਾਲਸਾ ਨੂੰ ਇਹ ਨਹੀਂ ਕੀਤਾ ਕਿ ਆਪ ਹੀ ਮੈਂ ਘਾਟੇ ਦਾ ਸੌਦਾ ਕਰ ਲਿਆ ਜਦੋਂ ਸਤਗੁਰ ਸੱਚੇ ਪਾਤਸ਼ਾਹ ਨੂੰ ਕਿਸੇ ਨੇ ਆਣ ਕੇ ਕਿਹਾ ਨਾ ਸਤਗੁਰ ਜੀ ਉਹ ਤੋਂ ਸਤੋਸੀ ਤੇ ਉਜੜ ਗਏ ਕਈ ਕਹਿਣ ਵਾਲੇ ਕਹਿ ਦਿੰਦੇ ਸੀ ਕਿ ਸਤਗੁਰ ਸੱਚੇ ਪਾਤਸ਼ਾਹ ਜੀ ਉਹ ਤੁਹਾਡਾ ਰਿਆ ਕੋਖਣਾ ਤੇ ਸਤਗੁਰ ਨੇ ਅੱਗੇ ਉਹ ਕਿਹਾ ਪੰਥ ਬਸੇ ਮੈਂ ਉਜਣਾ ਮਨ ਚਾਉ ਕਿ ਨਹੀਂ ਹੁਣ ਦੱਸੋ ਕਲਗੀਆਂ ਵਾਲਾ ਸਤਗੁਰ ਸੱਚੇ ਪਾਤਸ਼ਾਹ ਨੂੰ ਜਦੋਂ ਕਿਸੇ ਨੇ ਕਿਹਾ ਵੀ ਤੁਸੀਂ ਘਾਟੇ ਦਾ ਸੌਦਾ ਕੀਤਾ ਖਾਲਸਾ ਜੀ ਤੁਸੀਂ ਚਾਰ ਪੁੱਤਰ ਵਾਰ ਦਿੱਤੇ ਇੱਕ ਕੋਲ ਰੱਖ ਲੈਂਦੇ ਸਤਗੁਰ ਨੇ ਆਖਿਆ ਮੈਨੂੰ ਇਸ ਗੱਲ ਨੂੰ ਮੇਰੇ ਨੂੰ ਘਾਟੇ ਦਾ ਸੌਦਾ ਨਾ ਕਹੋ ਮੈਂ ਚਾਰ ਤੋਰੇ ਨੇ ਪਰ ਹਜ਼ਾਰਾਂ ਪੁੱਤਰ ਸਾਡੇ ਵੱਲ ਖਾਲਸਾ ਜੀ ਉਂਗਲ ਕਰਕੇ ਕਿਹਾ ਆ ਹਜ਼ਾਰਾਂ ਪੁੱਤਰ ਮੈਨੂੰ ਮੇਰੇ ਚਵਾਂ ਨਾਲੋਂ ਪਿਆਰੇ ਆ ਤਾਂ ਕਰਕੇ ਇਨਾਂ ਦੀ ਥਾਂ ਮੈਂ ਉਹ ਚਾਰੇ ਤੋਰ ਦਿੱਤੇ ਤੇ ਇਹਨਾਂ ਨੂੰ ਆਪਣੇ ਕੋਲ ਰੱਖਿਆ ਹੁਣ ਜਿਨ੍ਹਾਂ ਚਾਰਾਂ ਨੂੰ ਸਤਿਗੁਰ ਨੇ ਸਾਡੇ ਤੋਂ ਘਟ ਕੀਮਤੀ ਜਾਣ ਕੇ ਤੋਰ ਦਿੱਤਾ ਉਹਨਾਂ ਚੋਂ ਇੱਕ ਪੁੱਤਰ ਨੇ ਗੁਰੂ ਦੇ ਹੁਕਮ ਦੀ ਅਦੁੱਲੀ ਕੀਤੀ ਹੈ ਉਹਨਾਂ ਚੋਂ ਇੱਕ ਦਿਖਾ ਦਿਓ ਬਾਬਾ ਅਜੀਤ ਸਿੰਘ ਬਾਬਾ ਜੁਝਾਰ ਸਿੰਘ ਬਾਬਾ ਜੁਰਾਵਰ ਸਿੰਘ ਬਾਬਾ ਫਤਿਹ ਸਿੰਘ ਕਿਸੇ ਇੱਕ ਨੇ ਆਖਿਆ ਹੋਵੇ ਸਤਿਗੁਰ ਸੱਚੇ ਪਾਤਸ਼ਾਹ ਜੀ ਉਹ ਤੁਹਾਡੀ ਮੌਜ ਅਸੀਂ ਕਦੋਂ ਸ਼ੀਸ਼ ਹੁੰਦੇ ਫਿਰਿਏ ਕਿਸੇ ਨੇ ਵੀ ਇਹ ਸਵਾਲ ਨਹੀਂ ਚੁੱਕਿਆ 사ਤਗੁਰ ਦੇ ਬਚਨਾਂ ਤੇ ਫੁੱਲ ਪਾਏ ਸ਼ਹੀਦੀਆਂ ਦੇ ਦਿੱਤੀਆਂ ਤਸੀਹੇ ਝੱਲੇ ਸੀ ਨਾ ਆਖੀ ਸ਼ੁਕਰਾਨਾ ਕੀਤਾ ਤੇ ਜਿਨ੍ਹਾਂ ਨੂੰ ਵੱਧ ਕੀਮਤੀ ਜਾਣਿਆ ਸੀ ਸਾਡੇ ਵਰਗਿਆਂ ਨੂੰ ਜਿਨ੍ਹਾਂ ਦੀ ਖਾਤਰ 사ਤਗੁਰ ਨੇ ਚਾਰ ਵਾਰੇ ਸੀ ਮਾਤਾ ਸ਼ਹੀਦ ਕਰਾਈ ਪਿਤਾ ਨੂੰ ਸ਼ਹੀਦ ਕਰਾਇਆ ਉਹਨਾਂ ਨੇ ਗੁਰੂ ਦਾ ਕੋ ਹੁਕਮ ਮੰਨਿਆ ਸੀ ਅਸੀਂ ਗੁਰੂ ਦਾ ਕੋਈ ਹੁਕਮ ਨਹੀਂ ਮੰਨਿਆ ਸਾਡੀ ਕੀਮਤ 사ਤਗੁਰ ਨੇ ਵੱਧ ਰੱਖੀ ਸੀ ਪਰ ਅਸੀਂ ਗੁਰੂ ਦਾ ਹੁਕਮ ਨਹੀਂ ਮੰਨਿਆ ਤੇ ਸੰਸਾਰ ਨੇ ਗੁਰੂ ਨੂੰ ਮਿਹਣੇ ਮਾਰੇ ਸੰਸਾਰ ਨੇ ਆਖਿਆ ਵੀ ਕਲਗੀਆਂ ਵਾਲੇ ਤੁਸੀਂ ਇਤਿਹਾਸ ਦੇ ਸੀ ਇਹ ਪੁੱਤਰ ਮੇਰੇ ਜਿਆਦਾ ਪ੍ਰੇਮੀ ਨੇ ਇਹ ਧਰਮ ਦੇ ਪੁੱਤਰ ਨੇ ਮੇਰੇ ਤੇ ਇਹ ਤੇ ਤੁਹਾਡੇ ਆਥੇ ਨਹੀਂ ਲੱਗਦੇ ਸਤਿਗੁਰ ਨੇ ਆਖਿਆ ਖੁਆਰ ਹੋਏ ਸਭ ਮਿਲेंगे ਬਚੇ ਸ਼ਰਮ ਨੂੰ ਹੁਣ ਦੱਸੋ ਖਾਲਸਾ ਜੀ ਮੁਰਨਾ ਕਦੋਂ ਹੈ ਇਹ ਗੱਲਾਂ ਬਹੁਤ ਨੇ ਆਪਣੇ ਕੋਲ ਕਰਨ ਨੂੰ ਆਪਾਂ ਬੰਦੀ ਸਿੰਘਾਂ ਦੇ ਮਾਰਚ ਦੀ ਗੱਲ ਚੱਲੀ ਹੈ ਬੰਦੀ ਸਿੰਘ ਇਹ ਸਾਡੇ ਪਾਪਾਂ ਦਾ ਕਰਜ਼ਾ ਲਾ ਰਹੇ ਨੇ ਇਹ ਸਿੱਖ ਜਿਹੜੇ ਅੰਦਰ ਬੈਠੇ ਨੇ ਅਸੀਂ ਗੁਰੂ ਦੇ ਹੁਕਮਾਂ ਤੋਂ ਆਕੀ ਹੋਏ ਅਸਾਂ ਕੈਸ ਕਤਲ ਕਰਾਏ ਅਸੀਂ ਭਾਂਦ ਭਾਂਦੇ ਨਸ਼ੇ ਕੀਤੇ ਅਸੀਂ ਵਿਕਾਰਾਂ 'ਚ ਪੈ ਗਏ ਤੇ ਜਦੋਂ ਫਿਰ ਸੰਸਾਰ ਦਾ ਮੇਹਣਾ ਕਲਗੀਆਂ ਵਾਲੇ ਨੂੰ ਵੱਜਦਾ ਸੀ ਇਹ ਬੰਦੀ ਸਿੰਘ ਨੇ ਉਹ ਸ਼ਹੀਦ ਸਿੱਖ ਨੇ ਜਿਹੜੇ ਜਾ ਕੇ ਸੰਸਾਰ ਨੂੰ ਦੱਸ ਦਿਆ ਕਿ ਕਲਗੀਆਂ ਵਾਲੇ ਦੇ ਪੁੱਤਰ ਮਰੇ ਨਹੀਂ ਜਿਉਂਦੇ ਨੇ ਅਜੇ ਉਹ ਜੇਲ੍ਹਾਂ 'ਚ ਬੈਠੇ ਰਹੇ ਸਾਰੀ ਉਮਰ ਉਹਨਾਂ ਨੇ ਸੀ ਨਾ ਕੀਤੀ ਇਸ ਕਰਕੇ ਕਿ ਉਹਨਾਂ ਨੇ ਸਤਗੁਰ ਦਾ ਬਚਨ ਜਿਹੜਾ ਵਾ ਉਹ ਪਗਾਉਣਾ ਹੈ ਨੌਜਵਾਨੋਂ ਅਸੀਂ ਮਾਰਚ ਕੱਢ ਲੈਨੇ ਆ ਅਸੀਂ ਮੋਰਚਿਆਂ 'ਚ ਜਾਂਨੇ ਆ ਪਰ ਉੱਥੇ ਜਾ ਕੇ ਪ੍ਰਾਪਤੀ ਕੀ ਕਰਨੀ ਹੈ ਜਦੋਂ ਸਤਗੁਰ ਸੱਚੇ ਪਾਤਸ਼ਾਹ ਨੂੰ ਕਿਸੇ ਨੇ ਪੁੱਛਿਆ ਤੁਹਾਨੂੰ ਪਿਆਰਾ ਕੀ ਹੈ ਤੁਹਾਡੇ ਪੁੱਤਰ ਪਿਆਰੇ ਨੇ ਸਤਗੁਰ ਨੇ ਆਖਿਆ ਨਾ ਜਦੋਂ ਕਿਸੇ ਨੇ ਪੁੱਛਿਆ ਆਨੰਦਪੁਰ ਪਿਆਰਾ ਸਤਗੁਰ ਨੇ ਕਿਹਾ ਨਾ ਜਦੋਂ ਪੁੱਛਿਆ ਪੰਥ ਪਿਆਰਾ ਖਾਲਸਾ ਸਤਗੁਰ ਨੇ ਆਖਿਆ ਨਾ ਸਤਗੁਰ ਨੇ ਆਖਿਆ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਹੁਣ ਜਿਹੜੇ 사ਤਗੁਰ ਨੂੰ ਰਹਿਤ ਪਿਆਰੀ ਹੈ ਸਾਡੇ ਨਾਲੋਂ ਵੀ ਤੁਸੀਂ ਮੈਨੂੰ ਦੱਸੋ ਰਹਿਤ ਤੋਂ ਆ ਕੀ ਹੋ ਕੇ ਕਿਵੇਂ ਨਾਰਾ ਲਾਈ ਜਾਂਦੇ ਅਸੀਂ ਵੀ ਉਹਦੇ ਪੁੱਤਰਿਆਂ ਜੀ ਪੰਜਾਬ ਲਈ ਆ ਕਰਦੇ ਆਂਗੇ ਉਹ ਕਰਦੇ ਆਂਗੇ ਕੁਝ ਨਹੀਂ ਹੁਣ ਆਪਣੇ ਕੋਲ ਜਿੰਨਾ ਚਿਰ ਉਹਦੇ ਸਕੂਲ ਚ ਦਾਗਲਾ ਨਹੀਂ ਮਿਲਦਾ ਜਿੰਨਾ ਚਿਰ 사ਤਗੁਰ ਸੱਚੇ ਪਾਤਸ਼ਾਹ ਦਾ ਇਹਨਾ ਹੁਕਮ ਨਹੀਂ ਮੰਨਦੇ ਪੀ ਕੇਸ ਨਹੀਂ ਕਤਲ ਕਰਾਉਣੇ ਨਸ਼ਾ ਨਹੀਂ ਕਰਨਾ ਕਿਸੇ ਪ੍ਰਕਾਰ ਦਾ ਵੀ ਤੇ ਖੰਡੇ ਬਾਟੇ ਦੀ ਪੌਲ ਸ਼ਾਕੇ ਤਿਆਰ ਬਰ ਤਿਆਰ ਹੋਣਾ ਜਿੰਨਾ ਚਿਰ ਇਸ ਹੁਕਮ ਤੇ ਨਹੀਂ ਚੱਲਦੇ ਅਸੀਂ ਉਹਨਾਂ ਚਿਰ ਸਾਡੀ ਖਵਾਰੀ ਲਿਖੀ ਆ ਭਾਵੇਂ ਅੱਜ ਮੰਨ ਲਓ ਕੱਲ ਮੰਨ ਲਓ ਜਾਂ 100 ਸਾਲ ਹੋਰ ਖਜਲ ਖਵਾਰ ਹੋ ਕੇ ਮੰਨਣਾ ਉਹ ਸਾਡੇ ਹੱਥ ਚ ਮੇਰਾ ਉਹ ਕੰਮ ਨਹੀਂ ਕਿ ਜੇ ਕੋਈ ਨੌਜਵਾਨ ਮੈਨੂੰ ਆ ਕੇ ਆਖੇ ਵੀ ਭਾਈ ਆ ਸਾਡੇ ਮਾਂ ਅਸੀਂ ਕੋਈ ਨਸ਼ਾ ਨਹੀਂ ਕਰਦੇ ਤੇ ਤੁਸੀਂ ਸਾਨੂੰ ਵੀ ਨਾ ਕਿਹਾ ਕਰੋ ਵਿੱਚ ਰਗੜਦਿਆ ਕਰੋ ਵੀ ਜਿਹੜੇ ਨਸ਼ਾ ਨਹੀਂ ਕਰਦੇ ਦੂਜਿਆਂ ਦੇ ਨਾਲ ਮੈਂ ਕਹਿੰਨਾ ਇਹ ਵੀ ਇੱਕ ਨਸ਼ਾ ਹੈ ਜਿਹੜੇ ਅਸੀਂ ਸਰੂਪ ਤੋਂ ਭਗੌੜੇ ਆ ਇਹ ਸਭ ਤੋਂ ਵੱਡਾ ਨਸ਼ਾ ਹੈ ਸਾਡੇ ਲਈ ਕਿਹਦੇ ਕਰਕੇ ਕਿੰਨੂ ਖੁਸ਼ ਕਰ ਰਹੇ ਆ ਕਲਗੀਆਂ ਵਾਲੇ ਨੇ ਆਖਿਆ ਵੀ ਮੈਨੂੰ ਕਿਹੜਾ ਰੂਪ ਪਸੰਦ ਹੈ ਸਾਫਤ ਸੂਰਤੀ ਹੈ ਨਾ ਸਤਗੁਰ ਨੇ ਆਖਿਆ ਖਾਲਸਾ ਮੇਰਾ ਰੂਪ ਹੈ ਖਾਸ ਦੁਨੀਆ ਦੇ ਕਿਸੇ ਪੀਰ ਪਗੰਬਰ ਨੇ ਆਪਣੇ ਚੇਲਿਆਂ ਬਾਲਕਿਆਂ ਨੂੰ ਆਪਣੇ ਵਰਗਾ ਨਹੀਂ ਆਖਿਆ ਸਤਗੁਰ ਸੱਚੇ ਪਾਤਸ਼ਾਹ ਨੇ ਮਾਣ ਬਖਸ਼ਿਆ ਇਥੋਂ ਤੱਕ ਕਹਿ ਦਿੱਤਾ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ ਕਿ ਖਾਲਸੇ ਨਹੀਂ ਮੈਨੂੰ ਸਜਾਇਆ ਪਰ ਨਾਲ ਸਤਗੁਰ ਨੇ ਇਹ ਵੀ ਆਖਿਆ ਜਦ ਬਲਗ ਖਾਲਸਾ ਰਹੇ ਨਿਆਰਾ ਤਬਲਗ ਤੇਜ ਦਿਉ ਮੈਂ ਸਾਰਾ ਜਬ ਇਹ ਗਾਇ ਗੈਪਰਣ ਕੀ ਰੀਤ ਮੈਂ ਨਾ ਕਰੂ ਇਨ ਕੀ ਪ੍ਰਤੀਤ ਅਸੀਂ ਕਿਸੇ ਹੰਕਾਰ ਚ ਨ ਰਹੀਏ ਸਤਗੁਰ ਨੂੰ ਖਾਲਸਾ ਬਸ਼ਰਤੇ ਬਹੁਤ ਪਿਆਰਾ ਹੈ ਪਰ ਜੇ ਉਹਨਾਂ ਚਰ ਪਿਆਰਾ ਜਿੰਨਾ ਚਰ ਖਾਲਸਾ ਖਾਲਸਾ ਬਣ ਕੇ ਵਿਚਰੇ ਅਸੀਂ ਖਾਲਸੇ ਆ ਸਾਡੇ ਗੁਰੂ ਦੀ ਹਜ਼ਾਰਾਂ ਵਾਰ ਬੇਦਵੀ ਹੋ ਜਵੇ ਸਾਨੂੰ ਹੋਸ਼ ਨਾ ਹੋਵੇ ਕਿਹੜੇ ਖਾਲਸੇ ਆ ਅਸੀਂ ਸੋਇਸ ਕਰਕੇ ਨੌਜਵਾਨੋ ਮੁਰਨ ਦਾ ਵੇੜਾ ਹੈ ਇਹ ਸਿਰਾਂ ਤੇ ਜਿਹੜੇ ਆਪਾਂ ਮਾਲ ਬੰਨੇ ਨੇ ਇਹ ਹੱਥਾਂ 'ਚ ਮੁੱਧੀਆਂ ਪਾਈਆਂ ਨੇ ਇਹ ਕੌਮ ਨੂੰ ਯਾਦ ਕਰਾ ਦੇਣਗੀਆਂ ਅਸੀਂ ਵਿਆਹਾਂ ਸ਼ਾਦੀਆਂ ਦੇ ਉੱਤੇ ਨੱਚਦੇ ਗਾਉਂਦੇ ਫਿਰਦੇ ਆ ਉਦੋਂ ਸਾਨੂੰ ਚੇਤਾ ਭੁੱਲ ਜਾਂਦਾ ਵੀ ਸਾਡੇ ਸਿੱਖ ਜਿਹਨਾਂ 'ਚ ਬੰਦ ਨੇ ਜੇ ਸਾਡੇ ਜੀਵਨ ਦੇ ਵਿੱਚ ਜਿੰਨਾ ਚਿਰ ਕੌਮਾਂ ਗੁਲਾਮ ਹੋਣ ਖਾਲਸਾ ਜੀ ਉਹਨਾਂ ਚਿਰ ਉਹਨਾਂ ਦੇ ਲਈ ਹਰ ਬੁਰਕੀ ਹਰਾਮ ਹੁੰਦੀ ਐ ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇਤਾ ਕੁਝ ਖਾਏ ਹੁਣ ਦੱਸੋ ਮੈਨੂੰ ਵੀ ਸਾਡੀ ਜੀਵਨ ਦੇ ਜੀ ਪਤ ਹੈਗੀ ਐ ਕਿ ਨਹੀਂ ਹੈਗੀ ਕਈ ਬੰਦੇ ਤੁਹਾਨੂੰ ਇੱਥੇ ਕਹਿਣਗੇ ਵੀ ਬਹੁਤ ਚੜ੍ਹਦੀ ਕਲਾ ਜੀ ਮੈਂ ਕਿਹਨਾਂ ਦਿਖਾਉ ਕਿੱਥੇ ਚੜ੍ਹਦੀ ਕਲਾ ਸਾਡੇ ਕੋਲ ਨੌਜਵਾਨ ਆਉਂਦੇ ਐ ਇੱਥੇ ਨਸ਼ਿਆਂ ਵਾਲੇ 13 13 ਸਾਲਾਂ ਦੇ ਨੌਜਵਾਨ ਨਾੜ ਚ ਟੀਕੇ ਲਾਉਣ ਲੱਗ ਪਏ ਕਿਹੜੀ ਚੜ ਦੀ ਕਲਾ ਦੀ ਗੱਲ ਕਰਦੇ ਅਸੀਂ ਮੈਂ ਇਹ ਨਹੀਂ ਕਹਿੰਦਾ ਟੈਂਦੀ ਕਲਾ ਚ ਚਲੇ ਜਾਓ ਮੈਂ ਕਹਿੰਨਾ ਚੜ ਦੀ ਕਲਾ ਚ ਰਹਿਣਾ ਚਾਹੀਦਾ ਪਰ ਮੈਂ ਸੱਚ ਤੋਂ ਮਨ ਕਰ ਨਹੀਂ ਹੋ ਸਕਦਾ ਨਾ ਮੈਂ ਤੁਹਾਨੂੰ ਕਹਿੰਨਾ ਅੱਖਾਂ ਤੇ ਪੱਟੀ ਬੰਨ੍ਹ ਲਓ ਕਬੂਤਰ ਵਾਲੀ ਹਾਲਤ ਨਹੀਂ ਵੀ ਅੱਖਾਂ ਬੰਦ ਕਰਕੇ ਬਿੱਲੀ ਦੌੜ ਨਹੀਂ ਜਾਂਦੀ ਕਿਤੇ ਖਤਰਾ ਸਾਡੇ ਦਰਪੇਸ਼ ਹੈ ਸਾਡੇ ਪਹਿਲੇ ਬੰਦੀ ਸਿੰਘ ਉਹ ਛੱਡਣ ਨਹੀਂ ਦੇ ਨਵੇਂ ਨੌਜਵਾਨ ਰੋਜ਼ ਚੁੱਪ ਚੁੱਪ ਕੇ ਅੰਦਰ ਕਰ ਰਹੇ ਨੇ ਤੇ ਅਸੀਂ ਕਿਹੜੀਆਂ ਗੱਲਾਂ ਚ ਮਸਤਿਆਂ ਜੀ ਹੋਸ਼ ਕਰੀਏ ਹੋਸ਼ ਇੰਨੀ ਕਰ ਲੀਏ ਕਿ ਜਿੰਨਾ ਚਿਰ ਕੌਮ ਨੂੰ ਆਜ਼ਾਦੀ ਨਹੀਂ ਮਿਲਦੀ ਆਪਣਾ ਕੌਮੀ ਘਰ ਨਹੀਂ ਬਣਦਾ ਉਹਨਾਂ ਚਿਰ ਆ ਤਾਮ-ਜਾਮ ਤੋਂ ਬਚ ਕੇ ਰਹੀਏ ਕਿਹੜੀ ਚੋਕਾ ਚਾਉਂਦਾ ਜਿਨ੍ਹਾਂ ਦੀ ਇੱਜ਼ਤ ਨਾ ਹੋਵੇ ਉਹ ਘਰ ਸੋਨੇ ਦਾ ਵੀ ਬਣਾ ਕੇ ਰਹਿਣ ਲੱਗ ਪੈਣ ਖਾਲਸਾ ਜੀ ਉਹਦੇ ਵਿੱਚ ਵੀ ਟੇਕ ਨਹੀਂ ਮਿਲਦੀ ਸੋ ਇਸ ਕਰਕੇ ਜੇ ਹਰਾਮ ਦੀ ਰੋਟੀ ਐ ਸੋਨੇ ਦੀ ਥਾਲੀ ਦੇ ਵਿੱਚੋਂ ਹਲਾਲ ਦੀ ਨਹੀਂ ਬਣ ਜਾਂਦੀ ਹਰਾਮ ਦੀ ਰਹਿੰਦੀ ਹੈ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਹੁਕਮਾਂ 'ਚ ਚੱਲਣਾ ਸ਼ੁਰੂ ਕਰੀਏ ਖੰਡੇ ਬਾਟੇ ਦੀ ਪੌਲ ਛਕੀਏ ਨੌਜਵਾਨਾਂ ਨੂੰ ਕਿੰਨੂ ਦਿਖਾਉਨੇ ਆਪਾਂ ਮੈਨੂੰ ਇੱਕ ਇੱਕ ਵਾਜਬ ਕਾਰਨ ਦੱਸ ਦਿਓ ਜਦੋਂ ਮੈਂ ਕੇਸ ਕਤਲ ਕਰਾਏ ਮੇਰੇ ਕੋਲ 100 ਬਹਾਨੇ ਸੀ ਇਸ ਕਰਕੇ ਵੀ ਦੇਖੋ ਜੀ ਇਹਨਾਂ 'ਚ ਕੀ ਰੱਖਿਆ ਹੈ ਕੇਸ ਕੀ ਹੁੰਦੇ ਆ ਜੀ ਇਹ ਸਵੇਰੇ ਜੁੜਾ ਨਹੀਂ ਹੁੰਦਾ ਉੱਠ ਕੇ ਕੇਸ ਨੂੰ ਸੰਭੂ ਕੌਣ ਇਹ ਸਾਨੂੰ ਇੱਥੇ ਤੰਗੀਆਂ ਆਉਂਦੀ ਸਾਨੂੰ ਫਲਾਣਾ ਟੀਚਰ ਕਰਦਾ ਤੇ ਜਿੱਦਣ ਕੇਸ ਰੱਖਿਆ ਉਦੋਂ ਮੇਰੇ ਕੋਲ ਇੱਕ ਵੀ ਤਰਕ ਨਹੀਂ ਸੀ ਇਹਨੂੰ ਕਿਉਂ ਰੱਖਣੇ ਚਾਹੀਦੇ ਇੱਕੋ ਕਰਕੇ ਰੱਖੋ ਪਿੱਕਲਗੀਆਂ ਵਾਲੇ ਦਾ ਹੁਕਮ ਹੈ ਤੇ ਜੇ ਸਿੱਖ ਉਹਦੇ ਹੁਕਮਾਂ ਤੇ ਹੀ ਸਵਾਲ ਕਰਨ ਲੱਗ ਪਿਆ ਤੇ ਸਾਡੇ ਸਿੱਖ ਹੋਣ ਦਾ ਫਾਇਦਾ ਕੀ ਸਿੱਖ ਵੀ ਅਖਵਾਈ ਜਾਈਏ ਤੇ ਉਹਦੇ ਹੁਕਮਾਂ ਤੇ ਸਵਾਲ ਵੀ ਕੀ ਜਾਈਏ ਤੇ ਫਿਰ ਸਾਡੀ ਸਿੱਖੀ ਜਿਹੜੀ ਹੈ ਉਹ ਘਟਾਰੇ ਚ ਆਣ ਕੇ ਖੜੀ ਹੋ ਜੂਗੀ ਸੋ ਜਿਹੜਾ ਇਹਨਾਂ ਉਪਰਾਲਾ ਕੀਤਾ ਇੱਥੇ ਵਿਦਿਆਲੇ ਵੀ ਖੋਲਿਆ ਉਹਦੇ ਬਾਰੇ ਮੈਂ 2 ਮਿੰਟ ਜ਼ਿਕਰ ਕਰਨਾ ਹੈ ਦੇਖੋ ਜਿਹੜੀ ਦੁਨਿਆਵੀ ਵਿਦਿਆ ਜਿਨੇ ਬੰਦੇ ਨੂੰ ਸ਼ੈਤਾਨ ਵੀ ਬਣਾ ਦੇਣਾ ਸ਼ਾਤਰ ਵੀ ਬਣਾ ਦੇਣਾ ਚਲਾਕ ਵੀ ਬਣਾ ਦੇਣਾ ਜਿਨੇ ਇਹ ਵੀ ਸਿਖਾ ਦੇਣਾ ਵੀ ਕਿ ਲੁੱਟਣਾ ਕਿਸੇ ਨੂੰ ਕਿਵੇਂ ਹੈ ਸਮਾਨ ਕਿਵੇਂ ਵੇਚਣਾ ਖਰੀਦਣਾ ਕਿਵੇਂ ਹੈ ਔਰ ਹਾਸਲ ਕਰਾਉਣ ਲਈ ਅਸੀਂ ਬੱਚਿਆਂ ਨੂੰ ਹਜ਼ਾਰਾਂ ਰੁਪਏ ਲਾ ਕੇ ਸਕੂਲੇ ਭੇਜਦੇ ਆ ਉਹ ਹਾਸਲ ਕਰਾਉਣ ਲਈ ਅਸੀਂ ਸਕੂਲ ਤੋਂ ਆਏ ਬੱਚਿਆਂ ਦੇ ਮੋਢਿਆਂ ਤੇ ਬਸਤੇ ਟੰਗਾ ਕੇ ਟਿਵੀਸ਼ਨਾਂ ਨੂੰ ਤੋਰ ਦਿੰਨੇ ਆ ਪਰ ਜੇ ਇਸ ਸਿੱਖਿਆ ਨੇ ਜੇ ਇਸ ਧਾਰਮਿਕ ਵਿਦਿਆ ਨੇ ਸਾਨੂੰ ਸਿੱਖ ਬਣਾਉਣਾ ਹੈ ਜੇ ਇਸ ਧਾਰਮਿਕ ਵਿਦਿਆ ਨੇ ਸਾਨੂੰ ਇਹ ਦੱਸਣਾ ਵੀ ਕਲਗੀ ਆਲੇ ਦਾ ਕਿੰਨਾ ਕਰਜ਼ਾ ਹੈ ਸਾਡੇ ਸਿਰ ਦੇ ਉੱਤੇ ਉਹ ਕੋਈ ਫਰੀਦ ਦੇ ਵਿੱਚ ਵੀ ਸਿੱਖਿਆ ਦਿੰਦਾ ਹੋਵੇ ਕੋਈ ਵਿਦਿਆਲੇ ਖੋਲ ਕੇ ਤੇ ਅਸੀਂ ਆਪਣੇ ਬੱਚੇ ਲਾਗੁੰਦੀ ਨਹੀਂ ਲਗਾਉਂਦੇ ਧਰਮ ਖਾਲਸਾ ਜੀ ਬਚੇਗਾ ਕਿਵੇਂ ਜੇ ਅਸੀਂ ਧਰਮ ਦੀ ਸਿੱਖਿਆ ਹੀ ਗ੍ਰੈਂਡ ਨਹੀਂ ਕਰਨੀ ਧਰਮ ਬਚੇਗਾ ਕਿਵੇਂ ਬੱਚਿਆਂ ਨੂੰ ਅਖੇ ਜੀ ਇਹਨਾਂ ਨੂੰ ਸਮਝ ਨਹੀਂ ਆਉਂਦੀ ਸਮਝ ਲੈ ਕੇ ਕਰਨਾ ਕੀ ਹੈ ਵਾਹਿਗੁਰੂ ਵਾਹਿਗੁਰੂ ਨਾਮ ਜਪਣ ਦੀ ਕਿਹੜੀ ਸਮਝ ਦੀ ਲੋੜ ਹੈ ਵਾਇਗੁਰੂ ਵਾਇਗੁਰੂ ਮੰਤਰ ਚ ਜੇ ਬੱਚਿਆਂ ਨੂੰ ਜਿੰਨੀ ਛੋਟੀ ਅਵਸਥਾ ਚ ਪਾ ਦਿਓਗੇ ਓਨਾ ਹੀ ਜੀਵਨ ਦੇ ਵਿੱਚ ਕ੍ਰਿਤਿਆਂ ਤੋਂ ਬਚੇ ਰਹਿਣਗੇ ਅੱਜ ਸਾਡੇ ਕੋਲ ਮਾਪਿਓ ਆਉਂਦੇ ਆ ਔਰ ਉਹ ਪਛਤਾਉਂਦੇ ਆ ਕਿ ਕਿਤੇ ਬਚਪਨ ਦੇ ਵਿੱਚ ਜੇ ਇਹਨਾਂ ਨੂੰ ਅਮਰਤ ਛਕਾਇਆ ਹੁੰਦਾ ਸ਼ਾਇਦ ਅੱਜ ਇਹ ਨਸ਼ੇ ਵਾਲੇ ਪਾਸੇ ਨਾ ਜਾਂਦੇ ਬਾਣੀ ਵਾਲੇ ਪਾਸੇ ਜੁੜੇ ਰਹੇ ਪਰ ਖਾਲਸਾ ਜੀ ਇਦਾਂ ਨਹੀਂ ਹੁੰਦਾ ਅੱਜ ਬਹੁਤੇ ਮਾਪਿਓ ਨੇ ਉਹ ਚਾਹੁੰਦੇ ਨੇ ਵੀ ਬੱਚਾ ਉਹਨਾਂ ਦਾ ਸਿੱਖ ਬਣ ਜਾਏ ਆਪ ਉਹ ਬਣਦੇ ਨਹੀਂ ਜਦੋਂ ਘਰਾਂ ਦੇ ਵਿੱਚ ਸ਼ਰਾਬ ਦੀ ਬੋਤਲ ਖੁੱਲਦੀ ਹੈ ਤੇ ਬੱਚਾ ਕਿਵੇਂ ਸਿੱਖ ਬਣ ਸਕਦਾ ਜਦੋਂ ਅਸੀਂ ਬੱਚਿਆਂ ਦੇ ਸਾਹਮਣੇ ਗੰਦੇ ਗੀਤਾਂ ਤੇ ਨੱਚਦੇ ਹਾਂ ਸਾਰਾ ਡੱਬਰ ਇਕੱਠੇ ਹੋ ਕੇ ਬੱਚੇ ਤੋਂ ਕਿਵੇਂ ਉਮੀਦ ਕੀਤੀ ਜਾ ਸਕਦੀ ਹੈ ਵੀ ਬੱਚਾ ਸਿੱਖ ਬਣ ਜਾਵੇ ਨਹੀਂ ਬਣਿਆ ਜਾ ਸਕਦਾ ਸਿੱਖੀ ਕੋਈ ਦੁਕਾਨ ਤੇ ਮਿਲਣ ਵਾਲੀ ਚੀਜ਼ ਨਹੀਂ ਵੀ ਚਾਰ ਪੈਸੇ ਲਾ ਕੇ ਤੁਸੀਂ ਖਰੀਦ ਕੇ ਬੱਚੇ ਨੂੰ ਦੇ ਦਿਓ ਜਾਂ ਘੋਲ ਕੇ ਪਿਆ ਦਿਓ ਸਿੱਖੀ ਜੀਵਨ ਦੇ ਵਿੱਚ ਅਮਲਾਂ 'ਚ ਆਪ ਜੇ ਲਾਗੂ ਹੁੰਦੀ ਹੈ ਤੇ ਫਿਰ ਅੱਗੇ ਜਾਂਦੀ ਹੈ ਨਹੀਂ ਤੇ ਨਹੀਂ ਜਾਂਦੀ ਸੋ ਮੇਰੀ ਬੇਨਤੀ ਹੈ ਪ੍ਰਵਾਨ ਕਰੋ ਮਹਾਂਪੁਰਖਾਂ ਨੇ ਇੱਥੇ ਵਿਦਿਆਲਾ ਖੋਲ੍ਹਿਆ ਨੇੜਲੇ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਧਾਰਮਿਕ ਵਿਦਿਆ ਜ਼ਰੂਰ ਦਿਓ ਤੇ ਜਿਹੜੇ ਅਮਰਤ ਤੋਂ ਵਾਂਝੇ ਨੇ ਅਜੇ ਜਿਹੜੇ ਬੇਅਮਰਤੀਏ ਨੇ ਜਿਨ੍ਹਾਂ ਨੇ 사ਤਗੁਰ ਦੀ ਮੋਹਰ ਨਹੀਂ ਲਵਾਈ ਆਪਣੇ ਆਪ ਦੇ ਉੱਤੇ ਹੁਣ ਕਹਿਣ ਘੌਣ ਨੂੰ ਤੇ ਸਾਰੇ ਕਹੀ ਜਾਂਦੇ ਆ ਸਿੱਕੇ ਇੱਕੋ ਜਿਹੇ ਹੁੰਦੇ ਖੋਟਾ ਸਿੱਕਾ ਕਿਉਂ ਨਹੀਂ ਚੱਲਦਾ ਮੋਹਰ ਨਹੀਂ ਹੁੰਦੀ ਉੱਤੇ ਦਸਖਤ ਨਹੀਂ ਹੁੰਦੇ ਤੇ ਜੇ ਆਪਾਂ ਖੋਟੇ ਸਿੱਕੇ ਬਣ ਕੇ ਵਿਚਰਨਾ ਫਿਰ ਸਾਡੀ ਮਰਜ਼ੀ ਹੈ ਤੇ ਜੇ ਸਤਿਗੁਰ ਦੇ ਸਿੱਖ ਬਣਨਾ ਹੈ ਫਿਰ ਤੇ ਇੱਕੋ ਇੱਕ ਰਾਹ ਵੱਜਦਾ ਖੰਡੇ ਬਾਟੇ ਦੀ ਪੌਲ ਛਕੀਏ ਖੰਡੇ ਬਾਟੇ ਦੀ ਪੌਲ ਛਕ ਕੇ ਤਿਆਰ ਬਰ ਤਿਆਰ ਹੋਈਏ ਤੇ ਮੈਂ ਇਹ ਨਹੀਂ ਕਹੂੰ ਤੁਹਾਨੂੰ ਵੀ ਤਿਆਰ ਬਰ ਤਿਆਰ ਹੋ ਕੇ ਘਰਾਂ ਚ ਵੜ ਕੇ ਬਹਿ ਜਾਣਾ ਮੈਂ ਨਾਲ ਇਹ ਵੀ ਗੱਲ ਕਰੂੰ ਵੀ ਫੇ ਜਿਹੜਾ ਸੀਸ ਸਤਿਗੁਰ ਦੇ ਚਰਨਾਂ ਚ ਪੇਟ ਕੀਤਾ ਇਹਨੂੰ ਕੌਮ ਦੇ ਲਈ ਵੀ ਵਰਨਾ ਪੈਣਾ ਇੱਕ ਦਿਨ ਐਸਾ ਹੋਣਾ ਪੈਣਾ ਤੁਸੀਂ ਅਰਦਾਸ ਬੇਨਤੀ ਕਰਿਆ ਕਰੋ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਤੁਸੀਂ ਬਖਸ਼ਿਸ਼ ਕੀਤੀ ਹੈ ਇਹ ਸਾਨੂੰ ਪੁੱਤਰਾਂ ਦੀ ਦਾਤ ਬਖਸ਼ੀ ਹੈ ਤੇ ਜੇ ਤੁਹਾਡੇ ਕੰਮ ਨਹੀਂ ਆਉਣੇ ਤੈਨੂੰ ਰੱਖ ਕੇ ਕਰਨਾ ਕੀ ਹੈ ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰ ਦਾ ਕਲੇਜਾ ਕੱਢ ਕੇ ਉਹਦੇ ਮੂੰਹ 'ਚ ਧੁੰਨਿਆ ਉਹਨੇ ਸ਼ੁਕਰਾਨਾ ਕੀਤਾ ਸਾਡੇ 'ਚ ਕੋਈ ਹੈਗਾ ਜਿਹੜਾ ਸ਼ੁਕਰਾਨਾ ਕਰ ਸਕੇ ਫਿਰ ਅਸੀਂ ਕਿੰਨੇ ਸਾਨੂੰ ਰਾਜ ਨਹੀਂ ਮਿਲਦਾ ਰਾਜ ਸਤਗੁਰ ਦੇ ਪ੍ਰੇਮ 'ਚੋਂ ਮਿਲਣਾ ਹੈ ਜਿਨ੍ਹਾਂ ਜਿਨ੍ਹਾਂ ਸਤਗੁਰ ਨੂੰ ਪ੍ਰੇਮ ਕੀਤਾ ਸਤਗੁਰ ਨੇ ਰਾਜ ਬਖਸ਼ ਦਿੱਤਾ ਮਹਾਰਾਜੇ ਰਣਜੀਤ ਸਿੰਘ ਦੇ ਸਤਗੁਰ ਦੇ ਨਾਲ ਮਹਾਰਾਜੇ ਰਣਜੀਤ ਸਿੰਘ ਦਾ ਇੰਨਾ ਪ੍ਰੇਮ ਸੀ ਜਿਹੜਾ ਅੱਜ ਸਾਡਾ ਕਿਸੇ ਦਾ ਨਹੀਂ ਸਾਨੂੰ ਲੱਗਦਾ ਤੇ ਵੀ ਐਡਾ ਰਾਜ ਉਹਨੇ ਕਰ ਲਿਆ ਕਿਵੇਂ ਕੀਤਾ ਉਹ ਸਤਗੁਰ ਦੇ ਪ੍ਰੇਮ ਚੋਂ ਜਿਨ ਪ੍ਰੇਮ ਕੀਓ ਜਿਨਹੀ ਪ੍ਰਭ ਪਾਇਆ ਆਓ ਸਤਗੁਰ ਸੱਚੇ ਪਾਤਸ਼ਾਹ ਨੂੰ ਪ੍ਰੇਮ ਕਰੀਏ ਅਰਦਾਸ ਦੋਵੇਂ ਵੇਲੇ ਇਹੋ ਹੀ ਕਰੀਏ ਵੀ ਸਤਗੁਰ ਸੱਚੇ ਪਾਤਸ਼ਾਹ ਜੀਓ ਜਾਣ ਤੇ ਇਸ ਲੋਥ ਦੇ ਵਿੱਚ ਇਸ ਹਿਰਦੇ ਚ ਇਸ ਸਰੀਰ ਤੇ ਵਿੱਚ ਆਪਣਾ ਪ੍ਰੇਮ ਜਗਾਓ ਨਹੀਂ ਤੇ ਇਹਦਾ ਖਾਤਮਾ ਕਰਦੇ ਹੋ ਸਾਨੂੰ ਇਸ ਲੋੜ ਇਹ ਮਿੱਟੀ ਦੀ ਕੋਈ ਲੋੜ ਨਹੀਂ ਜਿਹੜੇ ਸਰੀਰ ਚ ਸਤਗੁਰ ਦਾ ਪ੍ਰੇਮ ਨਹੀਂ ਉਹਨੂੰ ਜੀਣ ਦਾ ਅਧਿਕਾਰ ਕੋਈ ਨਹੀਂ ਅਹਸਾਨ ਫਰاموشੀ ਹੈ ਕਿ ਸਤਗੁਰ ਦੇ ਕੋਲੋਂ ਸਾਰਾ ਕੁਝ ਲੈ ਲਿਆ ਸੀ ਸਤਗੁਰ ਨੇ ਵਾਦਾ ਕੀਤਾ ਸਾਰਾ ਕੁਝ ਵਾਰ ਦਿੱਤਾ ਜਦੋਂ ਸਾਡੀ ਵਾਰੀ ਆਈ ਤਾਂ ਅਸੀਂ ਭਾਈ ਦੇ ਫਿਰਦੇ ਹਾਂ ਗੱਲ ਚੰਗੀ ਨਹੀਂ ਸੋ ਗੁਰੂ ਕਿਰਪਾ ਕਰਨ ਇਦਾਂ ਹੀ ਗੁਰਮਤ ਸਮਾਗਮ ਜਦੋਂ ਇਕੱਠੇ ਹੁੰਨੇ ਆ ਮਮਰ ਸੰਚਾਰ ਹੋਇਆ ਕਰੇ 6 ਤਰੀਕੇ ਨੂੰ ਜਿਹੜਾ ਮਾਰਚ ਹੋਣਾ ਬਾਬਾ ਜੀ ਦੀ ਅਗਵਾਈ ਦੇ ਵਿੱਚ ਸਮੂਹ ਇਲਾਕਾ ਸੰਗਤਾਂ ਨੂੰ ਤੇ ਪੰਜਾਬ ਦੀਆਂ ਹੋਰਨਾਂ ਸੰਗਤਾਂ ਨੂੰ ਬੇਨਤੀ ਹੈ ਵੱਧ ਚੜ ਕੇ ਹਿੱਸਾ ਲਓ ਬੰਦੀ ਸਿੰਘਾਂ ਨੂੰ ਛਡਾਉਣਾ ਸਾਡੀ ਕੋ ਖਾਣਾ ਪੂਰਤੀ ਨਹੀਂ ਸਾਡਾ ਧਰਮ ਹੈ ਤੇ ਇਹ ਨਾ ਸੋਚਿਓ ਵੀ ਸਰਕਾਰ ਨੇ ਉਹਨਾਂ ਤੇ ਰਹਿਮ ਕਰਕੇ ਛੱਡ ਦੇਣਾ ਹੈ ਸਰਕਾਰ ਨੇ ਬੰਦੀ ਸਿੰਘਾਂ ਨੂੰ ਉਸ ਦਿਨ ਛੱਡਣਾ ਹੈ ਜਦਨ ਅਸੀਂ ਸਰਕਾਰ ਦੀ ਧੌਣ ਤੇ ਗੋਡਾ ਰੱਖਣ ਜੋਗੇ ਹੋਗੇ ਸੋ ਗੁਰੂ ਸਾਹਿਬ ਕਿਰਪਾ ਕਰਨ ਚੜ੍ਹਦੀ ਕਲਾ ਬਖਸ਼ਣ ਇੰਨੀਆਂ ਕਿ ਬੇਨਤੀਆਂ ਦੇ ਨਾਲ ਮੈਂ ਖਿਮਾ ਦਾ ਜਾਜਕਾਂ ਬੋਲਦਿਆਂ ਅਨੇਕ ਭੁੱਲਾਂ ਹੋਈਆਂ ਅਣਜਾਣ ਸਮਝ ਕੇ ਮਾਫ਼ ਕਰਨਾ ਗੱਜ ਕੇ ਫਤੇ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ